ਅੱਜ ਦੇ ਜਿਮਨੀ ਚੋਣ ਨਤੀਜੇ ਦੇ ਵਿੱਚ ਰਾਜਾ ਵੜਿੰਗ ਦੀ ਕਾਂਗਰਸ ਦੀ ਕਰਾਰੀ ਹਾਰ ਹੋਈ ਆ ਔਰ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਵੀ ਗਿੱਦੜਬਾਹਾ ਤੋਂ ਬਹੁਤ ਬੁਰੀ ਤਰ੍ਹਾਂ ਹਾਰੀ ਹੈ। ਔਰ ਹੁਣ ਰਾਜਾ ਵੜਿੰਗ ਕੈਮਰੇ ਦੇ ਸਾਹਮਣੇ ਆਇਆ, ਆਪਣੀ ਪਤਨੀ ਨੂੰ ਨਾਲ ਲੈ ਕੇ ਰਾਜਾ ਵੜਿੰਗ ਮੀਡੀਆ ਦੇ ਸਾਹਮਣੇ ਆਇਆ ਔਰ ਰਾਜੇ ਵੜਿੰਗ ਨੇ ਵੱਡੀਆਂ ਗੱਲਾਂ ਬੋਲ ਦਿੱਤੀਆਂ ਨੇ। ਰਾਜੇ ਵੜਿੰਗ ਨੇ ਆਪਣੀ ਹਾਰ ਵੀ ਕਬੂਲੀ ਹੈ ਤੇ ਗੱਲਾਂ ਵੀ ਐਸੀਆਂ ਬੋਲੀਆਂ ਨੇ ਜਿਹਦੇ ਨਾਲ ਵੱਡੇ ਸਵਾਲ ਕਰਨੇ ਬਣਦੇ ਨੇ। ਰਾਜਾ ਵੜਿੰਗ ਨੇ ਹਾਰ ਦਾ ਠੀਕਰਾ ਸੁਖਬੀਰ ਬਾਦਲ ਸਿਰ ਵੀ ਭੰਨਿਆ, ਅਕਾਲੀ ਦਲ ਵੀ ਸਿਰ ਵੀ ਭੰਨਿਆ ਤੇ ਰਾਜਾ ਵੜਿੰਗ ਨੇ ਆਪਦੀ ਹਾਰ ਦਾ ਠੀਕਰਾ ਮਨਪ੍ਰੀਤ ਬਾਦਲ ਦੇ ਸਿਰ ਵੀ ਭੰਨਿਆ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਜਿੱਤਣ ਦੇ ਪਿੱਛੇ ਉਹਨਾਂ ਤੇ ਵੱਡੇ ਦੋਸ਼, ਵੱਡੇ ਇਲਜ਼ਾਮ ਵੀ ਮੜ੍ਹੇ ਨੇ। ਤੇ ਰਾਜਾ ਵੜਿੰਗ ਨੇ ਹਾਰ ਦੇ ਵਿੱਚ ਜਿਹੜਾ ਚਰਨਜੀਤ ਚੰਨੀ ਨੇ ਔਰਤਾਂ ਬਾਰੇ ਬਿਆਨ ਦਿੱਤਾ ਸੀ, ਉਹਦੇ ਉੱਪਰ ਵੀ ਆਪਣੀ ਗੱਲ ਕੀਤੀ ਹੈ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਦੱਸਿਓ ਕਿ ਰਾਜਾ ਵੜਿੰਗ ਹੁਣ ਹਾਰਨ ਤੋਂ ਬਾਅਦ ਇਹ ਗੱਲਾਂ ਠੀਕ ਬੋਲ ਰਿਹਾ ਜਾਂ ਰਾਜਾ ਵੜਿੰਗ ਹੁਣ ਆਪਣੀ ਹਾਰ ਨੂੰ ਲੁਕੋ ਰਿਹਾ? ਦੇਖੋ, ਰਾਜਾ ਵੜਿੰਗ ਹਾਰਨ ਤੋਂ ਬਾਅਦ ਮੀਡੀਆ ਦੇ ਸਾਹਮਣੇ ਆਇਆ, ਨਾਲ ਪਤਨੀ ਅੰਮ੍ਰਿਤਾ ਵੜਿੰਗ ਸੀਗੀ ਔਰ ਉਹ ਕਹਿੰਦਾ ਕਹਿੰਦਾ ਅਸੀਂ ਹਾਰ ਗਏ ਆ, ਮੈਂ ਹਾਰ ਕਬੂਲ ਕਰਦਾ, ਪਰ ਰਾਜਾ ਵੜਿੰਗ ਕਹਿੰਦਾ ਸਾਡੀ ਹਾਰ ਦਾ ਕਾਰਨ ਅਕਾਲੀ ਦਲ ਹੈ, ਸੁਖਬੀਰ ਬਾਦਲ ਹੈ, ਮਨਪ੍ਰੀਤ ਬਾਦਲ ਹੈ ਔਰ ਕਹਿੰਦਾ ਆਮ ਆਦਮੀ ਪਾਰਟੀ ਹੈ। ਹੁਣ ਇਹ ਤਾਂ ਹੈ ਹੀ ਹੈ, ਪਰ ਕਹਿੰਦਾ ਵੀ ਜੇਕਰ ਅਕਾਲੀ ਦਲ ਸੁਖਬੀਰ ਬਾਦਲ ਹੋਣੀਂ ਚੋਣਾਂ ਲੜਦੇ ਤਾਂ ਇਹਨਾਂ ਨੇ ਜਿਹੜੀ ਵੋਟ ਖਿੱਚਣੀ ਸੀ ਉਹ ਡਿੰਪੀ ਨੂੰ ਨਹੀਂ ਸੀ ਪੈਣੀ। ਤੇ ਕਹਿੰਦਾ ਦੋ ਸੀਟਾਂ ਤੇ ਸਾਡੀ ਹਾਰ ਦਾ ਕਾਰਨ ਅਕਾਲੀ ਦਲ ਦਾ ਚੋਣਾਂ ਨਾ ਲੜਨਾ ਔਰ ਸੁਖਬੀਰ ਬਾਦਲ ਹੋਰਾਂ ਦਾ ਚੋਣ ਮੈਦਾਨ ਚੋਂ ਭੱਜਣਾ ਹੈ। ਦੂਜੀ ਗੱਲ ਉਹ ਕਹਿੰਦਾ ਕਿ ਜੇਕਰ ਮਨਪ੍ਰੀਤ ਬਾਦਲ ਜ਼ੋਰ ਲਾ ਕੇ ਚੋਣ ਲੜਦਾ ਤਾਂ ਵੀ ਆਮ ਆਦਮੀ ਪਾਰਟੀ ਦੀ ਵੋਟ ਉਹਨੇ ਤੋੜਨੀ ਸੀ। ਕਹਿੰਦਾ ਉਹਨੇ ਜ਼ੋਰ ਲਾ ਕੇ ਚੋਣ ਨਹੀਂ ਲੜੀ, ਇਸ ਕਰਕੇ ਆਮ ਆਦਮੀ ਪਾਰਟੀ ਜਿੱਤੀ ਤੇ ਅਸੀਂ ਹਾਰ ਗਏ ਹਾਂ। ਕੀ ਹੁਣ ਤੁਹਾਨੂੰ ਇਹ ਕਾਰਨ ਵਾਜਬ ਲੱਗਦੇ ਨੇ ਕਿ ਰਾਜਾ ਵੜਿੰਗ ਆਪਣੀ ਹਾਰ ਦਾ ਠੀਕਰਾ ਸੁਖਬੀਰ ਬਾਦਲ ਦੇ ਜਾਂ ਮਨਪ੍ਰੀਤ ਬਾਦਲ ਦੇ ਸਿਰ ਭੰਨ ਕੇ ਠੀਕ ਕਰ ਰਹੇ ਨੇ? ਔਰ ਤੀਜੀ ਗੱਲ, ਰਾਜਾ ਵੜਿੰਗ ਕਹਿੰਦਾ ਹੈ ਕਿ ਜਿਹੜਾ ਸਾਡੀ ਹਾਰ ਦਾ ਅਗਲਾ ਕਾਰਨ ਇਹ ਆ ਕਿ ਆਮ ਆਦਮੀ ਪਾਰਟੀ ਨੇ ਪੈਸਾ ਬਹੁਤ ਵੰਡਿਆ। ਤੇ ਚੌਥਾ ਕਾਰਨ ਰਾਜਾ ਵੜਿੰਗ ਕਹਿੰਦਾ ਕਿ ਜਿਹੜਾ ਚੋਣ ਕਮਿਸ਼ਨ ਨੇ ਅੱਠ ਦਿਨ ਵੋਟਾਂ ਬਾਅਦ ਦੇ ਵਿੱਚ ਲੇਟ ਕਰ ਦਿੱਤੀਆਂ, ਉਹਦੇ ਕਾਰਨ ਵੀ ਅਸੀਂ ਹਾਰੇ ਹਾਂ। ਮਤਲਬ ਰਾਜਾ ਵੜਿੰਗ ਇਹ ਕਹਿੰਦਾ ਵੀ ਸਾਡੀ ਸੋਚ, ਸਾਡੀਆਂ ਨੀਤੀਆਂ ਜਾਂ ਅਸੀਂ ਆਪਣੇ ਕਾਰਨ ਨਹੀਂ ਹਾਰੇ, ਅਸੀਂ ਤਾਂ ਦੂਜਿਆਂ ਕਾਰਨ ਹਾਰੇ ਹਾਂ। ਇਹਦਾ ਮਤਲਬ ਕੀ ਹੈ ਕਿ ਰਾਜਾ ਵੜਿੰਗ ਆਪਣੀ ਹਾਰ ਨਹੀਂ ਕਬੂਲ ਰਿਹਾ, ਉਹ ਤਾਂ ਇਹ ਕਹਿ ਰਿਹਾ ਵੀ ਉਹਨਾਂ ਕਰਕੇ ਹਾਰੇ ਹਾਂ। ਜਿਵੇਂ ਕਈ ਵਾਰਾਂ ਅਖਾੜੇ 'ਚ ਜਿਹੜਾ ਢਹਿ ਜਾਂਦਾ ਪਹਿਲਵਾਨ, ਉਹ ਇਮਾਨਦਾਰੀ ਨਾਲ ਇਹ ਕਬੂਲਣ ਦੀ ਬਜਾਏ ਵੀ ਭਾਈ ਦੂਜਾ ਤਕੜਾ ਸੀ ਤਾਂ ਉਹਨੇ ਮੈਨੂੰ ਢਾਹ ਲਿਆ, ਇਹ ਮੰਨਣ ਦੀ ਬਜਾਏ ਕਈ ਵਾਰ ਕਈ ਪਹਿਲਵਾਨ ਐ ਕਰਨ ਲੱਗ ਪੈਂਦੇ, ਮੇਰਾ ਤਾਂ ਪੈਰ ਜਿਹਾ ਅੜ ਗਿਆ, ਮੈਂ ਤਾਂ ਤਾਂ ਡਿੱਗ ਪਿਆ।
ਇਹੋ ਜਿਹੀਆਂ ਗੱਲਾਂ ਰਾਜਾ ਵੜਿੰਗ ਕਰਦੇ ਨਜ਼ਰ ਆ ਰਹੇ ਨੇ। ਔਰ ਰਾਜਾ ਵੜਿੰਗ ਨੇ ਇਹ ਵੀ ਕਿਹਾ, ਉਹ ਕਹਿੰਦਾ ਵੀ ਜਿਹੜਾ ਚਰਨਜੀਤ ਚੰਨੀ ਹੈ, ਪੱਤਰਕਾਰਾਂ ਨੇ ਪੁੱਛਿਆ ਕਿ ਚੰਨੀ ਨੇ ਜਿਹੜਾ ਗਿੱਦੜਬਾਹੇ ਆ ਕੇ ਬਿਆਨ ਦਿੱਤਾ ਸੀ ਇੱਕ ਚੁਟਕਲਾ ਸੁਣਾ ਕੇ ਔਰਤਾਂ ਵਾਲਾ, ਵੀ ਉਹਨੇ ਵੀ ਤੁਹਾਨੂੰ ਹਰਾਉਣ ਚ ਰੋਲ ਅਦਾ ਕੀਤਾ। ਤਾਂ ਰਾਜਾ ਵੜਿੰਗ ਨੇ ਕਿਹਾ ਵੀ ਨਹੀਂ ਨਹੀਂ ਨਹੀਂ, ਚਰਨਜੀਤ ਚੰਨੀ ਦੇ ਬਿਆਨ ਨੇ ਕੋਈ ਬਹੁਤਾ ਰੋਲ ਅਦਾ ਨਹੀਂ ਕੀਤਾ, ਉਹ ਤਾਂ ਆਮ ਹੀ ਇੱਕ ਮੁਹਾਵਰਾ ਸੀਗਾ ਜਿਹੜਾ ਚਰਨਜੀਤ ਚੰਨੀ ਨੇ ਬੋਲਿਆ ਤੇ ਉਹਦੇ ਕਾਰਨ ਸਾਨੂੰ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ। ਰਾਜਾ ਵੜਿੰਗ ਕਹਿੰਦਾ ਵੀ ਜਿੰਨੀਆਂ ਵੋਟ ਪ੍ਰਤੀਸ਼ਤ ਅਸੀਂ ਮੰਨ ਕੇ ਚੱਲੇ ਸੀ ਓਨੀ ਤਾਂ ਗਈ ਸਾਨੂੰ ਪੈ, ਪਰ ਆਮ ਆਦਮੀ ਪਾਰਟੀ ਨੂੰ ਵੋਟ ਵੱਧ ਪੈ ਗਈ। ਕਹਿੰਦਾ ਤਾਂ ਪੈ ਗਈ ਕਿਉਂਕਿ ਅਕਾਲੀ ਦਲ ਬਾਹਰ ਹੋ ਗਿਆ, ਮਨਪ੍ਰੀਤ ਬਾਦਲ ਨੇ ਜ਼ੋਰ ਨਹੀਂ ਲਾਇਆ, ਤੇ ਕਹਿੰਦਾ ਐਸੇ ਕਰਕੇ। ਜਦੋਂ ਪੱਤਰਕਾਰਾਂ ਨੇ ਇਹ ਪੁੱਛਿਆ ਵੀ ਰਾਜਾ ਵੜਿੰਗ ਸਾਹਿਬ, ਜੇਕਰ ਤੁਸੀਂ ਕਹਿੰਦੇ ਸੀ ਕਿ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਆਏ ਵੋਟਾਂ, ਫਿਰ ਹੁਣ ਸੈਮੀਫਾਈਨਲ ਦੇ ਵਿੱਚ ਕੌਣ ਜਿੱਤਿਆ ਤੇ ਸਤਾਈ 'ਚ ਕਿਹਦੀ ਸਰਕਾਰ ਬਣੇਗੀ? ਤਾਂ ਰਾਜਾ ਵੜਿੰਗ ਕਹਿੰਦਾ ਵੀ ਵੇਖੋ, ਸਰਕਾਰ ਸਤਾਈ 'ਚ ਸਾਡੀ ਬਣਨੀ ਹੈ ਕਾਂਗਰਸ ਦੀ, ਔਰ ਜਿਹੜੀ ਬੀਜੇਪੀ ਆ ਕਹਿੰਦਾ ਉਹ ਤਾਂ ਆਪਣਾ ਅਸਲੀ ਰੂਪ ਦੇਖ ਚੁੱਕੀ ਹੈ। ਕਹਿੰਦਾ ਬੀਜੇਪੀ ਨੇ ਆਪਦੇ ਵੱਡੇ ਨੇਤਾਵਾਂ ਨੂੰ ਖੜਾ ਕੀਤਾ ਸੀ, ਮਨਪ੍ਰੀਤ ਬਾਦਲ ਕਹਿੰਦਾ ਬੀਜੇਪੀ ਦਾ ਵੱਡਾ ਚਿਹਰਾ ਸੀ, ਉਹ ਬੁਰੀ ਤਰ੍ਹਾਂ ਹਾਰ ਗਿਆ। ਕਹਿੰਦਾ ਇਸੇ ਤਰ੍ਹਾਂ ਕੇਵਲ ਢਿੱਲੋਂ ਬੀਜੇਪੀ ਦਾ ਵੱਡਾ ਚਿਹਰਾ ਸੀ, ਉਹ ਵੀ ਬੁਰੀ ਤਰ੍ਹਾਂ ਹਾਰ ਗਿਆ। ਤੇ ਰਾਜਾ ਵੜਿੰਗ ਨੇ ਕੁੱਲ ਮਿਲਾ ਕੇ ਆਪਣੇ ਸਿਰ ਗੱਲ ਨਹੀਂ ਆਉਣ ਦਿੱਤੀ। ਕੁੱਲ ਮਿਲਾ ਕੇ ਰਾਜਾ ਵੜਿੰਗ ਨੇ ਸਾਰੀ ਹਾਰ ਦਾ ਠੀਕਰਾ ਦੂਜਿਆਂ ਦੇ ਸਿਰ ਥੱਪ ਦਿੱਤਾ ਤੇ ਆਪਣੇ ਆਪ ਨੂੰ ਉਹਨੇ ਇੰਜ ਸਾਬਤ ਕਰ ਦਿੱਤਾ ਕਿ ਮੇਰੀ ਕੋਈ ਗਲਤੀ ਨਹੀਂ, ਪ੍ਰਧਾਨ ਦੀ ਕੋਈ ਗਲਤੀ ਨਹੀਂ, ਸਾਡੇ ਤੋਂ ਕੋਈ ਕਮੀ ਘਾਟ ਨਹੀਂ ਰਹਿ ਰਹੀ, ਨਾ ਪ੍ਰਚਾਰ 'ਚ, ਨਾ ਕੰਮ ਕਰਨ 'ਚ, ਨਾ ਲੋਕਾਂ ਦੇ ਨਾਲ ਜੁੜਨ 'ਚ। ਵੇਖੋ, ਰਾਜਾ ਵੜਿੰਗ ਤੇ ਦੋਸ਼ ਲੱਗੇ ਨੇ ਅੱਜ ਜਦੋਂ ਹਾਰੇ ਨੇ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਰਾਜਾ ਵੜਿੰਗ ਦਾ ਹੰਕਾਰ ਹਾਰਿਆ। ਵੇਖੋ, ਜਸਪਿੰਦਰ ਚਹਿਲ ਉਹਨੇ ਤਾਂ ਸਿੱਧਾ ਹੀ ਕਹਿ ਦਿੱਤਾ, ਕਹਿੰਦਾ ਰਾਜਾ ਵੜਿੰਗ 'ਚ ਕੁੱਟ-ਕੁੱਟ ਕੇ ਹੰਕਾਰ ਭਰਿਆ ਹੋਇਆ ਸੀ ਤੇ ਅੱਜ ਰਾਜਾ ਵੜਿੰਗ ਦਾ ਹੰਕਾਰ ਟੁੱਟਿਆ। ਤੇ ਉਹ ਕਹਿੰਦਾ ਪਿਛਲੇ ਦਿਨੀ ਮੈਨੂੰ ਇੱਕ ਜੋਤਸ਼ੀ ਨੇ ਕਿਹਾ ਸੀ ਕਿ ਹੁਣ ਰਾਜਾ ਵੜਿੰਗ ਕਦੇ ਨਹੀਂ ਜਿੱਤਣਾ, ਔਰ ਉਹ ਕਹਿੰਦਾ ਰਾਜਾ ਵੜਿੰਗ ਅੱਗੇ ਤੋਂ ਸਾਰੀਆਂ ਚੋਣਾਂ ਹਾਰੂਗਾ। ਔਰ ਰਾਜਾ ਵੜਿੰਗ ਕਹਿ ਰਿਹਾ ਕਿ ਮੇਰਾ ਜੇਤੂ ਰੱਥ ਹੈ ਔਰ ਇਹ ਰੋਕਣ ਦੀ ਕੋਸ਼ਿਸ਼ ਜਿੰਨੀ ਮਰਜ਼ੀ ਕਰ ਲਓ ਪਰ ਇਹ ਰੁਕਣਾ ਨਹੀਂ। ਤੁਹਾਨੂੰ ਕੀ ਲੱਗਦਾ ਕਿ ਰਾਜਾ ਵੜਿੰਗ ਠੀਕ ਕਹਿ ਰਿਹਾ? ਕਿ ਸੱਚੀ ਮੁੱਚੀ ਰਾਜਾ ਵੜਿੰਗ ਦਾ ਹੰਕਾਰ ਵਧਿਆ ਹੋਇਆ ਜਾਂ ਨਹੀਂ ਵਧਿਆ ਹੋਇਆ? ਦੇਖੋ, ਮੈਂ ਜੇ ਆਪ ਬੋਲਾਂ, ਮੈਨੂੰ ਇੰਜ ਲੱਗਦਾ ਮਿੱਤਰੋ, ਕੋਈ ਜਿੱਤੇ ਜਾਂ ਕੋਈ ਹਾਰੇ, ਲੋਕਾਂ ਨੂੰ ਕੋਈ ਫਰਕ ਨਹੀਂ ਪੈਣਾ। ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਅੱਜ ਡਿੰਪੀ ਢਿੱਲੋਂ ਜਿਹੜਾ ਅੱਜ ਆਮ ਆਦਮੀ ਪਾਰਟੀ ਵੱਲੋਂ ਜਿੱਤਿਆ, ਦੋ ਹਜ਼ਾਰ ਬਾਈ ਚ ਉਹ ਅਕਾਲੀ ਦਲ ਵੱਲੋਂ ਜਿੱਤਣਾ ਚਾਹੁੰਦਾ ਸੀ। ਔਰ ਇਹ ਰੁੱਸੇ ਰੱਸੇ ਸਾਰੇ ਇੱਕੋ ਜਿਹੇ ਨੇ, ਉਹ ਪਾਰਟੀਆਂ ਉਹੀ ਚਾਰ ਪੰਜ ਨੇ ਤੇ ਬੰਦੇ ਉਹੀ ਢਾਈ ਤਿੰਨ ਸੌ ਪੰਜਾਬ 'ਚ, ਉਹ ਬਦਲ ਬਦਲ ਕੇ ਇੱਕ ਦੂਜੀ ਪਾਰਟੀ ਦੇ ਵਿੱਚ ਫਿਰੀ ਜਾਂਦੇ ਨੇ। ਹੋਰ ਕੋਈ ਇਹਨਾਂ ਦੇ ਵਿੱਚ ਕੱਢਣ ਪਾਉਣ ਨੂੰ ਬਹੁਤਾ ਕੁਝ ਨਹੀਂ, ਨਾ ਇਹਨਾਂ ਦੀ ਸੋਚ ਵਿਚਾਰਧਾਰਾ 'ਚ ਕੋਈ ਬਹੁਤਾ ਫਰਕ ਹੈ, ਨਾ ਇਹਨਾਂ ਦੀ ਕਿਸੇ ਹੋਰ ਗੱਲ 'ਚ ਕੋਈ ਬਹੁਤਾ ਫਰਕ ਨਜ਼ਰ ਆਉਂਦਾ ਹੈ।
ਤੇ ਦੂਜੇ ਪਾਸੇ ਭਗਵੰਤ ਮਾਨ ਦਾ ਵੀ ਪਹਿਲਾ ਬਿਆਨ ਅੱਜ ਆ ਗਿਆ। ਭਗਵੰਤ ਮਾਨ ਨੇ ਇਹ ਕਿਹਾ, ਉਹ ਕਹਿੰਦਾ ਵੀ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ। ਕਹਿੰਦਾ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਦਿਨੋਂ ਦਿਨ ਅੱਗੇ ਵਧ ਰਹੀ ਹੈ, ਔਰ ਕਹਿੰਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਿਓ ਆਮ ਆਦਮੀ ਪਾਰਟੀ ਬਹੁਤ ਉੱਪਰ ਜਾਏਗੀ। ਤੇ ਨਾਲੇ ਫਿਰ ਉਹਨੇ ਪੰਜਾਬੀਆਂ ਨੂੰ ਵਧਾਈ ਦਿੱਤੀ ਹੈ। ਤੇ ਉਧਰ ਭਗਵੰਤ ਮਾਨ ਨੂੰ ਤੇ ਨਵੇਂ ਬਣੇ ਪ੍ਰਧਾਨ ਜਿਹੜਾ ਅਮਨ ਅਰੋੜਾ ਹੈ, ਉਹਨਾਂ ਨੂੰ ਕੇਜਰੀਵਾਲ ਨੇ ਦਿੱਲੀ ਸੱਦ ਲਿਆ। ਦਿੱਲੀ ਕਿਉਂ ਸੱਦਿਆ? ਚਰਚਾ ਤਾਂ ਇਹ ਆ ਵੀ ਉੱਥੇ ਜਸ਼ਨ ਮਨਾਏ ਜਾਣੇ ਨੇ, ਪਰ ਚਰਚਾ ਅੰਦਰ ਖਾਤੇ ਹੋਰ ਵੀ ਹੈ ਵੀ ਭਗਵੰਤ ਮਾਨ ਦੀ ਕੁਰਸੀ ਨੂੰ ਖਤਰਾ ਹੈ। ਹੁਣ ਤੁਸੀਂ ਦੱਸੋ ਅਸਲੀ ਕਾਰਨ ਕੀ ਹੋ ਸਕਦਾ? ਕੀ ਕੇਜਰੀਵਾਲ ਨੇ ਉੱਥੇ ਸੱਦ ਕੇ ਪ੍ਰੈਸ ਕਾਨਫਰੰਸ ਕਰਕੇ ਜਸ਼ਨ ਮਨਾਉਣੇ ਨੇ ਤਾਂ ਸੱਦਿਆ ਭਗਵੰਤ ਮਾਨ ਨੂੰ, ਜਾਂ ਫਿਰ ਜਿਵੇਂ ਭਗਵੰਤ ਮਾਨ ਪ੍ਰਧਾਨਗੀ ਤੋਂ ਪਾਸੇ ਕੀਤਾ ਗਿਆ ਉਸੇ ਤਰ੍ਹਾਂ ਸੀਐਮ ਦੀ ਕੁਰਸੀ ਤੋਂ ਵੀ ਪਾਸੇ ਕੀਤਾ ਜਾਊਗਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੇਖੋ ਜੀ, ਚੋਣਾਂ ਦਾ ਨਤੀਜਾ ਜਿਹੜਾ ਉਹ ਮੈਂ ਤੁਹਾਨੂੰ ਇੱਕ ਵਾਰ ਦੱਸ ਦਿਆਂ। ਚਾਰ ਥਾਵਾਂ ਤੇ ਪੰਜਾਬ 'ਚ ਜਿਮਨੀ ਚੋਣਾਂ ਹੋਈਆਂ ਨੇ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਜਿਹੜਾ ਆਮ ਆਦਮੀ ਪਾਰਟੀ 'ਚ ਉਹ ਜਿੱਤ ਗਿਆ, ਇੱਕੀ ਹਜ਼ਾਰ ਪਲੱਸ ਵੋਟਾਂ ਦੇ ਨਾਲ ਉਹ ਜਿੱਤਿਆ, ਔਰ ਉਹਨੇ ਬਹੁਤ ਬੁਰੀ ਤਰ੍ਹਾਂ ਹਰਾਇਆ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਤੇ ਮਨਪ੍ਰੀਤ ਬਾਦਲ ਨੂੰ। ਉਧਰ ਬਰਨਾਲਾ ਦੇ ਵਿੱਚ ਕਾਂਗਰਸ ਜਿੱਤ ਗਈ ਹੈ। ਕਾਂਗਰਸ ਦਾ ਜਿਹੜਾ ਸੀਗਾ ਕੈਂਡੀਡੇਟ ਜਿਹਨੂੰ ਕਾਕਾ ਕਾਲਾ ਢਿੱਲੋਂ ਕਹਿੰਦੇ ਨੇ, ਕੁਲਦੀਪ ਢਿੱਲੋਂ, ਉਹ ਜਿੱਤ ਗਿਆ। ਤੇ ਆਮ ਆਦਮੀ ਪਾਰਟੀ ਬਰਨਾਲੇ ਨੂੰ ਆਪਣਾ ਗੜ੍ਹ ਮੰਨਦੀ ਸੀ ਤੇ ਉੱਥੋਂ ਉਹ ਹਾਰ ਗਈ ਹੈ। ਦੂਜੇ ਪਾਸੇ ਚੱਬੇਵਾਲ ਤੋਂ ਇਸ਼ਾਨ ਚੱਬੇਵਾਲ ਜਿਹੜਾ ਰਾਜਕੁਮਾਰ ਚੱਬੇਵਾਲ ਦਾ ਪੁੱਤਰ ਹੈ, ਉਹ ਖੜਾ ਸੀ, ਉਹ ਜਿੱਤ ਗਿਆ। ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ ਜਿਹੜਾ ਉਹ ਗੁਰਦੀਪ ਰੰਧਾਵਾ, ਉਹ ਜਿੱਤ ਗਿਆ। ਤਿੰਨ ਥਾਵਾਂ ਤੇ ਆਮ ਆਦਮੀ ਪਾਰਟੀ ਤੇ ਇੱਕ ਤੇ ਕਾਂਗਰਸ ਜਿੱਤ ਗਈ ਹੈ ਤੇ ਬੀਜੇਪੀ ਦਾ ਭੂੰ ਪੜਾਸ ਹੋਇਆ ਤੇ ਸਭ ਤੋਂ ਭੈੜੀ ਹਾਲਤ ਮਨਪ੍ਰੀਤ ਬਾਦਲ ਦੀ ਨਜ਼ਰ ਆ ਰਹੀ ਹੈ। ਜ਼ਮਾਨਤਾਂ ਜ਼ਬਤ ਹੋਈਆਂ ਨੇ ਕਾਫੀ ਸਾਰਿਆਂ ਦੀਆਂ, ਜਿਨ੍ਹਾਂ ਦੇ ਵਿੱਚ ਜਿਹੜਾ ਸਿਮਰਨਜੀਤ ਮਾਨ ਦਾ ਦੋਹਤਾ ਸੀ ਉਹ ਬਰਨਾਲੇ ਤੋਂ ਚੋਣ ਲੜ ਰਿਹਾ ਸੀ, ਉਹਦੀ ਵੀ ਬੁਰੀ ਹਾਲਾਤ ਹੋਈ ਹੈ, ਬਹੁਤ ਥੋੜੀਆਂ ਵੋਟਾਂ ਉਹਨੂੰ ਪਈਆਂ ਨੇ। ਇਸ ਤੋਂ ਅੱਗੇ ਦੇਖੋ ਜੀ, ਪੰਜਾਬ ਦੇ ਵਿੱਚ ਅੱਜ ਦੀਆਂ ਚੋਣਾਂ ਨੇ ਜਿਹੜੀਆਂ, ਇਹ ਕੀ ਸੰਕੇਤ ਦਿੰਦੀਆਂ ਨੇ, ਕੀ ਕਹਿਣਾ ਚਾਹੁੰਦੀਆਂ ਨੇ? ਇਹ ਚੋਣਾਂ ਕੀ ਦੋ ਹਜ਼ਾਰ ਸਤਾਈ ਦਾ ਸੰਕੇਤ ਨੇ? ਨਾ ਨਾ ਨਾ, ਮੇਰੀ ਨਜ਼ਰ 'ਚ ਨਹੀਂ, ਕਿਉਂਕਿ ਸਾਡੇ ਲੋਕਾਂ ਦੀ ਅਜੇ ਕੋਈ ਪੱਕੀ ਸੋਚ, ਕੋਈ ਪੱਕੀ ਵਿਚਾਰਧਾਰਾ ਬਣਨ ਨਹੀਂ ਦਿੱਤੀ ਸਿਆਸਤਾਂ ਨੇ। ਇਸ ਕਰਕੇ ਲੋਕ ਕੋਈ ਪੱਕਾ ਫੈਸਲਾ ਨਹੀਂ ਲੈ ਪਾਉਂਦੇ, ਕਦੀ ਵਿਚਾਰੇ ਕਿੱਧਰ ਨੂੰ ਤੇ ਕਦੀ ਵਿਚਾਰੇ ਕਿੱਧਰ ਨੂੰ। ਜਿਹੜੇ ਵੀ ਰਾਜਨੀਤਿਕ ਵਿਦਵਾਨ ਇਹ ਕਹਿੰਦੇ ਨੇ ਕਿ ਲੋਕ ਹੁਣ ਇੱਧਰ ਹੋ ਰਿਹਾ ਉੱਧਰ, ਮੈਨੂੰ ਲੱਗਦਾ ਕਿ ਉਹ ਵਿਚਾਰਧਾਰਕ ਸੂਝ ਨਹੀਂ ਰੱਖਦੇ, ਕਿਉਂਕਿ ਲੋਕਾਂ ਦੀ ਜੋ ਮਾਨਸਿਕਤਾ ਮੇਰੇ ਸਮਝ ਆਉਂਦੀ ਹੈ ਉਹ ਇਹ ਆ ਕਿ ਅੱਸੀ ਫੀਸਦੀ ਜਿਹੜੀ ਜਨਤਾ ਹੈ ਉਹ ਵਿਚਾਰੀ ਨਾ ਰਾਜਨੀਤੀ ਬਾਰੇ ਅਵੇਅਰ ਹੈ, ਨਾ ਰਾਜਨੀਤਿਕ ਵਿਚਾਰਧਾਰਾ ਬਾਰੇ ਅਵੇਅਰ ਹੈ, ਨਾ ਹੀ ਉਹਨਾਂ ਨੂੰ ਕੋਈ ਹੋਰ ਗੁੱਝੀਆਂ ਸਿਆਸਤਾਂ ਬਾਰੇ ਜਾਣਕਾਰੀ ਹੈ, ਨਾ ਹੀ ਕਾਰਪੋਰੇਟ ਜਗਤ ਦੀਆਂ ਨੀਤੀਆਂ ਬਾਰੇ ਉਹ ਸਮਝਦੇ ਨੇ। ਇਸ ਕਰਕੇ ਉਹ ਗੁੰਮਰਾਹ ਹੋ ਜਾਂਦੇ ਨੇ ਤੇ ਜਿਹੜਾ ਵੱਧ ਧੂ ਪਾ ਕੇ ਪੈਸਾ, ਮੀਡੀਆ ਤੇ ਮਸਲ, ਇਹ ਮਨੀ, ਮੀਡੀਆ ਤੇ ਮਸਲ ਤਿੰਨ ਚੀਜ਼ਾਂ ਨੇ, ਜਿਹੜਾ ਇਹਨਾਂ ਨੂੰ ਠੀਕ ਤਰੀਕੇ ਨਾਲ ਵਰਤ ਜਾਂਦਾ ਉਹ ਜਿੱਤ ਜਾਂਦਾ। ਇਹੀ ਖੇਡ ਜਿਹੜੀ ਬਾਰ-ਬਾਰ ਚੱਲ ਰਹੀ ਹੈ। ਸੋ ਅੱਜ ਇੱਕ ਚੀਜ਼ ਇੱਥੇ ਨੋਟ ਕਰਨ ਯੋਗ ਹੈ ਕਿ ਲੋਕਾਂ ਨੇ ਬਰਨਾਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਦਾ ਪ੍ਰਭਾਵ ਸੀ ਤੇ ਜਿੱਦਾਂ ਕਿਸਾਨ ਜਥੇਬੰਦੀਆਂ ਬੀਜੇਪੀ ਦਾ ਵਿਰੋਧ ਕਰ ਰਹੀਆਂ ਸੀ, ਤੇ ਬਰਨਾਲੇ ਦੇ ਵਿੱਚ ਬੀਜੇਪੀ ਦਾ ਉਮੀਦਵਾਰ ਕਾਫੀ ਵੋਟਾਂ ਲੈ ਗਿਆ, ਜਿੰਨੀ ਕਿ ਉਮੀਦ ਨਹੀਂ ਸੀ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਹੈ ਤੇ ਉਹਦਾ ਪ੍ਰਭਾਵ ਬਰਨਾਲੇ 'ਚ ਬਹੁਤ ਜ਼ਿਆਦਾ ਹੈ, ਪਰ ਉੱਥੇ ਫਿਰ ਵੀ ਬੀਜੇਪੀ ਦਾ ਉਮੀਦਵਾਰ ਇੰਨੀਆਂ ਵੋਟਾਂ ਲੈ ਗਿਆ, ਤਾਂ ਇਹਦਾ ਕੀ ਮਤਲਬ ਕੱਢਿਆ ਜਾਵੇ? ਕੀ ਕਿਸਾਨ ਜਥੇਬੰਦੀਆਂ ਆਪਣਾ ਪ੍ਰਭਾਵ ਛੱਡਣ 'ਚ ਕਾਮਯਾਬ ਨਹੀਂ ਹੋ ਰਹੀਆਂ? ਕੀ ਕਿਸਾਨ ਜਥੇਬੰਦੀਆਂ ਦੇ ਆਖੇ ਲੱਗ ਕੇ ਲੋਕ ਜਿਹੜੇ ਨੇ ਉਹ ਵੋਟ ਆਪਣੀ ਦਾ ਫੈਸਲਾ ਨਹੀਂ ਬਦਲ ਰਹੇ? ਕੀ ਮੰਨਿਆ ਜਾਵੇ, ਕੀ ਸਮਝਿਆ ਜਾਵੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਔਰ ਉਧਰ ਦੇਸ਼ ਦੇ ਵਿੱਚ ਦੋ ਸੂਬਿਆਂ ਦਾ ਰਿਜ਼ਲਟ ਵੀ ਆਇਆ, ਇੱਕ ਮਹਾਰਾਸ਼ਟਰ ਦਾ, ਇੱਕ ਝਾਰਖੰਡ ਦਾ। ਤੇ ਦੋਵਾਂ ਥਾਵਾਂ ਤੇ ਕੀ ਹੋਇਆ? ਮਹਾਰਾਸ਼ਟਰ ਦੇ ਵਿੱਚ ਬੀਜੇਪੀ ਬਹੁਮਤ ਨਾਲ ਜਿੱਤ ਗਈ ਹੈ ਤੇ ਝਾਰਖੰਡ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਰਹੀ ਹੈ ਤੇ ਕਾਂਗਰਸ ਝਾਰਖੰਡ ਦੇ ਵਿੱਚ ਸਰਕਾਰ ਬਹੁਮਤ ਨਾਲ ਬਣਾਉਣ ਜਾ ਰਹੀ ਹੈ। ਇਹ ਪੂਰੇ ਜੋ ਉਹਨਾਂ ਦੋ ਸੂਬਿਆਂ ਦੀਆਂ ਚੋਣਾਂ ਨੇ ਉਹਨਾਂ ਦਾ ਨਤੀਜਾ ਹੈ। ਔਰ ਮਹਾਰਾਸ਼ਟਰ ਦੇ ਵਿੱਚ ਜਿਸ ਤਰੀਕੇ ਨਾਲ ਬੀਜੇਪੀ ਜਿੱਤੀ ਹੈ, ਪਹਿਲਾਂ ਉਮੀਦ ਨਹੀਂ ਸੀ, ਉੱਥੇ ਫਿਰ ਹਰਿਆਣੇ ਵਾਂਗ ਰੌਲਾ ਪੈ ਗਿਆ। ਇਹ ਕਿਹਾ ਜਾ ਰਿਹਾ ਕਿ ਬੀਜੇਪੀ ਨੇ ਫਿਰ ਸਭ ਕੁਝ ਸੈਟਿੰਗ ਕੀਤੀ ਹੈ, ਇਸ ਕਰਕੇ ਸਭ ਕੁਝ ਹੋਇਆ। ਤੁਹਾਨੂੰ ਕੀ ਲੱਗਦਾ ਹੈ ਕਿ ਬੀਜੇਪੀ ਸੈਟਿੰਗਾਂ ਕਰਦੀ ਹੈ ਜਾਂ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ? ਤੁਹਾਡਾ ਵਿਚਾਰ, ਤੁਹਾਡਾ ਕਮੈਂਟ ਅਸੀਂ ਉਡੀਕਾਂਗੇ। ਬਾਕੀ ਤੁਸੀਂ ਸਿਆਣੇ ਹੋ, ਸਮਝਦਾਰ ਹੋ। ਹੁਣ ਹਾਰ ਤੋਂ ਬਾਅਦ ਜਿਹੜੀਆਂ ਗੱਲਾਂ ਅੱਜ ਰਾਜਾ ਵੜਿੰਗ ਨੇ ਬੋਲੀਆਂ ਨੇ, ਉਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ? ਕਿਉਂਕਿ ਰਾਜਾ ਵੜਿੰਗ ਇੱਕ ਪਾਸੇ ਹਾਰ ਕਬੂਲ ਰਿਹਾ ਤੇ ਦੂਜੇ ਪਾਸੇ ਹਾਰ ਦਾ ਠੀਕਰਾ ਆਪਣੇ ਸਿਰ ਜਾਂ ਕਾਂਗਰਸ ਸਿਰ ਨਹੀਂ ਦੇ ਰਿਹਾ। ਉਹ ਹਾਰ ਦਾ ਠੀਕਰਾ ਭੰਨੀ ਜਾਂਦਾ ਅਕਾਲੀਆਂ ਸਿਰ, ਬੀਜੇਪੀ ਸਿਰ, ਆਮ ਆਦਮੀ ਸਿਰ। ਸੋ ਹਾਰ ਨੂੰ ਕਬੂਲਣ ਦਾ ਇਹ ਕੋਈ ਸਹੀ ਤਰੀਕਾ ਨਹੀਂਗਾ। ਜੇਕਰ ਰਾਜਾ ਵੜਿੰਗ ਨੇ ਹਾਰ ਕਬੂਲਣੀ ਸੀ ਤਾਂ ਐਡਾ ਲੰਬਾ ਚੌੜਾ ਭਾਸ਼ਣ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਪਿਛਲੀ ਵਾਰ ਇਲੈਕਸ਼ਨ ਦੇ ਵਿੱਚ ਜਦੋਂ ਰਾਹੁਲ ਗਾਂਧੀ ਨੇ ਹਾਰ ਕਬੂਲੀ ਹੈ, ਉਹ ਵੀ ਉਹਨੇ ਦੋ ਮਿੰਟਾਂ 'ਚ ਹੀ ਕਬੂਲ ਲਈ ਸੀ ਤੇ ਲੰਬਾ ਚੌੜਾ ਭਾਸ਼ਣ ਕਰਕੇ ਆਪਣੇ ਤੇ ਸਵਾਲ ਨਹੀਂ ਸੀ ਖੜੇ ਕੀਤੇ ਕਿ ਹੁਣ ਜੇ ਜਿੱਤ ਨਹੀਂ ਸਕੇ ਤੇ ਹੁਣ ਦੂਜਿਆਂ ਤੇ ਐਵੇਂ ਸਵਾਲ ਉਠਾਈ ਜਾਂਦੇ ਨੇ। ਇਹ ਇੱਕ ਸਿਆਣੇ ਆਗੂ ਦਾ ਤਰੀਕਾ ਹੁੰਦਾ ਕਿ ਇੱਕ ਵਾਰ ਉਹ ਹਾਰ ਜਿਹੜੀ ਆ ਉਹਨੂੰ ਖਿੜੇ ਮੱਥੇ ਕਬੂਲਦਾ, ਆਪਣੇ ਸਿਰ ਲੈਂਦਾ ਹੁੰਦਾ, ਉਸ ਤੋਂ ਬਾਅਦ ਫਿਰ ਮੰਥਨ ਕਰਕੇ ਉਹ ਕਾਰਨ ਵੀ ਦੱਸ ਲੈਂਦਾ ਹੁੰਦਾ। ਪਰ ਰਾਜਾ ਵੜਿੰਗ ਨੇ ਅੱਜ ਸਿੱਧੇ ਹੀ ਕਾਰਨ ਸਾਰੇ ਜਿਹੜੇ ਆ ਉਹ ਦੂਜੀਆਂ ਪਾਰਟੀਆਂ ਦੇ ਸਿਰ ਥੱਪ ਦਿੱਤੇ ਨੇ, ਆਪਣੀ ਹਾਰ ਨੂੰ ਆਪਣੇ ਸਿਰ ਨਹੀਂ ਲਿਆ। ਤੁਸੀਂ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਰਾਜਾ ਵੜਿੰਗ ਖੁੱਲੇ ਮਨ ਦੇ ਨਾਲ ਆਪਣੀ ਹਾਰ ਕਬੂਲ ਰਹੇ ਨੇ ਜਾਂ ਦੂਜਾ ਸਿਰ ਸਭ ਕੁਝ ਥੱਪਦੇ ਨਜ਼ਰ ਆ ਰਹੇ ਨੇ?
ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਮੇਰੇ ਨਾਲ ਕੈਮਰੇ ਤੇ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।